ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਨਿਕਲਿਆ ਕਮਰੇ ਦੇ ਵਿੱਚੋਂ, ਸੋਚਿਆ ਸੀ ਤੁਹਾਨੂੰ ਕੱਲ ਵੀ ਮੈਂ ਗੱਲ ਕੀਤੀ ਸੀ ਕਿ ਗਾਗਰ ਵਾਲੇ ਬਾਬੇ ਦੇ ਦਰਸ਼ਨ ਕਰਾਵਾਂਗੇ, ਪਰ ਥਕਾਵਟ ਜ਼ਿਆਦਾ ਸੀ, ਸਵੇਰੇ ਉੱਠਿਆ ਨਹੀਂ ਗਿਆ, ਰਾਤ ਵੀ 12-1 ਵੱਜ ਗਿਆ ਸੀ ਵੀਡੀਓ ਪਾਉਂਦੇ ਹੋਏ। ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਨਾਲ ਜਿਹੜੀ ਤੁਸੀਂ ਯਾਤਰਾ ਕਰੀ ਜਾਂਦੇ ਹੋ। ਅਸੀਂ ਪਹੁੰਚ ਗਏ ਹਾਂ ਛੇਵੇਂ ਦਿਨ ਦੇ ਵਿੱਚ ਤੇ ਛੇਵੇਂ ਦਿਨ ਦੀ ਯਾਤਰਾ ਦੇ ਵਿੱਚ ਅੱਜ ਤਰੀਕ ਹੋ ਚੁੱਕੀ ਹੈ 29। ਇੱਥੇ ਆ ਕੇ ਤਰੀਕਾਂ ਭੁੱਲ ਜਾਂਦੀਆਂ, ਫੋਨ ਤੋਂ ਦੇਖਣੀਆਂ ਪੈਂਦੀਆਂ। 29 ਤਰੀਕ ਹੈ ਤੇ 10:30 ਦਾ ਸਮਾਂ ਹੋ ਗਿਆ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਇੱਥੇ ਲਾਗੇ ਦੇ ਜਿਹੜੇ ਗੁਰੂ ਘਰ ਨੇ, ਜਿਹੜੇ ਕੱਲ ਆਪਣੇ ਰਹਿ ਗਏ ਸੀ ਉਹ ਵਾਲੇ ਗੁਰੂ ਘਰ। ਤੇ ਪਹਿਲਾਂ ਲਿਫਟ ਲੈ ਲਈਏ, ਲਿਫਟ ਮਿਲ ਗਈ।
ਇਹ ਤੇ ਚੌੜਾ ਹੋਇਆ ਥੱਲੇ ਆਉਂਦੇ, ਉੱਪਰ ਚੜਾਓ, ਗਰਾਊਂਡ ਨਹੀਂ ਆਵੇਗਾ।
ਗਰਾਊਂਡ ਬਾਪੂ ਜੀ ਪਹਿਲਾਂ ਸਿਰੇ ਤੇ ਜਾ ਕੇ ਆਏਗੀ, ਫਿਰ ਗਰਾਊਂਡ ਆਏਗਾ।
ਨਹੀਂ, ਨਹੀਂ ਜਾ ਰਹੀ ਹੈ, ਨੀਚੇ ਜਾ ਰਹੀ ਹੈ।
ਕੋਈ ਨਹੀਂ ਜਾਣ ਦਿਓ।
ਨਹੀਂ, ਨੀਚੇ ਨਹੀਂ। ਇਹ ਲਿਫਟ ਦਾ ਇਦਾਂ ਹੁੰਦਾ ਜੀ, ਇੱਕ ਵਾਰੀ ਥੱਲੇ ਜਾਂਦੀ ਆ,
ਬਾਬਾ ਜੀ ਕੁਛ ਨਾ ਕਰੋ ਪਲੀਜ਼, ਬਸ ਨੀਚੇ ਜਾ ਰਹੀ ਹੈ ਨਾ।
ਥੱਲੇ ਜਾ ਰਹੀ ਹੈ।
ਇੱਕ ਵਾਰੀ ਨੀਚੇ ਜਾਏਗੀ ਸਾਰੀ, ਫਿਰ ਉੱਪਰ ਆਏਗੀ, ਸਿਰੇ ਤੋਂ ਹੀ ਮੁੜੇਗੀ।
ਚਲੋ।
7 ਨੰਬਰ ਤੇ ਆ ਗਈ ਆ। ਇਹ ਲਿਫਟ 884 ਕਿਲੋ ਵਜਨ ਚੁੱਕਦੀ ਹੈ ਜੀ ਤੇ 15 ਮੰਜ਼ਲਾਂ ਸਰ ਕਰਦੀ ਆ। 13 ਬੰਦਿਆਂ ਦੀ ਕੰਪੈਸਿਟੀ ਹੈ ਇਹਦੀ। ਇਦਾਂ ਹੀ ਆ। ਪੰਜਵੀਂ ਮੰਜ਼ਲ ਤੇ ਆ ਗਈ ਆ। ਤੇ ਜਿਹੜਾ ਇਹ ਲਿਫਟ ਨਾਲ ਹਾਲ ਹੋ ਰਿਹਾ ਕੱਲ ਪਰਸੋਂ ਦਾ, ਉਹ ਅਸੀਂ ਤੁਹਾਨੂੰ ਬਿਆਨ ਨਹੀਂ ਕਰ ਸਕਦੇ।
ਦੋ ਤਿੰਨ ਆਏ, ਬਾਕੀ ਰੁਕ ਜਾਓ, ਫਿਰ ਨਹੀਂ ਤਾਂ ਫਿਰ ਨੀਚੇ ਆਇਓ। ਬੇਟਾ ਇੱਧਰ ਪਿੱਛੋਂ ਮਾੜਾ ਜਿਹਾ।
ਆਪਣੇ ਆਪ ਹੀ ਜ਼ੀਰੋ ਤੇ ਜਾਏਗੀ।
ਭਾਰ ਜਦੋਂ ਜ਼ਿਆਦਾ ਹੋ ਗਿਆ ਹੁਣ ਆਪੇ ਲੱਗ ਜਾਣਾ।
ਪਿੱਛੇ ਪਿੱਛੇ ਹੋ ਜਾਏਗੀ, ਪਿੱਛੇ ਜਗ੍ਹਾ ਪਈ ਆ।
ਚਲੋ ਜਾਓ ਫਿਰ।
ਚਲੋ ਜੀ, ਤੇ ਬਾਹਰ ਸੰਗਤ ਇੰਨੀ ਵੇਟ ਕਰੀ ਜਾਂਦੀ ਹੈ ਸਾਰਾ ਦਿਨ, ਉੱਪਰ ਥੱਲੇ ਉੱਪਰ ਥੱਲੇ। ਧੰਨ ਹੈ ਲਿਫਟ ਤੇ ਧੰਨ ਨੇ ਲੋਕ। 29 ਤਰੀਕ, ਛੇਵਾਂ ਦਿਨ ਆ ਸਾਡਾ, ਸਮਾਂ 10:30 ਵਜੇ ਦਾ। ਇੱਥੇ ਘੋੜਿਆਂ ਦਾ ਅਸਤਬਲ ਆ, ਸਾਨੂੰ ਪਤਾ ਲੱਗਿਆ ਜਿੱਥੇ ਬਾਬਾ ਜੀ ਹੋਰਾਂ ਦੇ ਘੋੜੇ ਠਹਿਰਦੇ ਹੁੰਦੇ ਸੀ। ਇੱਕ ਤੁਹਾਨੂੰ ਉਹ ਦਿਖਾਵਾਂਗੇ ਬਾਬਾ ਨਿਧਾਨ ਸਿੰਘ ਜੀ ਦੇ ਦਰਬਾਰ ਦੇ ਵਿੱਚ। ਅੱਜ ਇਹ ਵੀ ਦਰਬਾਰ ਤੁਹਾਨੂੰ ਦਿਖਾਉਂਦੇ ਆ। ਇੱਥੇ ਗੁਰਦੁਆਰਾ ਬਾਬਾ ਨਿਧਾਨ ਸਿੰਘ ਜੀ ਦਾ। ਇੱਕ ਨਾ ਤੁਸੀਂ ਇੱਥੇ ਥਾਂ ਥਾਂ ਤੇ ਚੀਜ਼ ਲਿਖੀ ਦੇਖੀ ਆ, ਕਹਿੰਦਾ ਹੱਥ ਤੇਰਾ ਤੇ ਖੀਸਾ ਮੇਰਾ, ਐਦਾਂ ਲਿਖਿਆ ਹੁੰਦਾ। ਉਹਦਾ ਵੀ ਮਤਲਬ ਤੁਹਾਨੂੰ ਦੱਸਦੇ ਆ ਕਿ ਕਿਉਂ ਲਿਖਿਆ। ਜੇ ਹੋ ਸਕਿਆ ਤਾਂ ਕਿਸੇ ਨਾਲ ਆਪਾਂ ਗੱਲਬਾਤ ਕਰਾਂਗੇ, ਕਿਸੇ ਬਾਬਾ ਜੀ ਨਾਲ, ਉਹਦੇ ਮੂੰਹੋਂ ਹੀ ਤੁਹਾਨੂੰ ਦੱਸਾਂਗੇ ਵੀ ਉਹਦਾ ਮਤਲਬ ਕੀ ਆ। ਥਾਂ ਥਾਂ ਤੇ ਲਿਖਿਆ ਹੋਊਗਾ ਹੱਥ ਤੇਰਾ ਤੇ ਖੀਸਾ ਮੇਰਾ। ਆਓ ਚਾਹ ਪਾਣੀ ਤੇ ਲੰਗਰ ਪਾਣੀ ਤੋਂ ਬਾਅਦ ਕਰਦੇ ਹਾਂ ਯਾਤਰਾ ਸ਼ੁਰੂ ਛੇਵੇਂ ਦਿਨ ਦੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਪਹਿਲਾਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ, ਚਾਹ ਪਾਣੀ ਬਾਅਦ ਚ ਹੀ ਪੀਵਾਂਗੇ, ਪਹਿਲਾਂ ਰੱਬ ਦਾ ਸ਼ੁਕਰਾਨਾ ਕਰ ਲਈਏ। ਤੇ ਬਾਬਾ ਨਿਧਾਨ ਸਿੰਘ ਜੀ ਦੇ ਉੱਪਰ ਜਿਹੜਾ ਦਰਬਾਰ ਸਾਹਿਬ ਆ, ਇਹ ਉਹ ਵਾਲੀ ਜਗ੍ਹਾ, ਉਹ ਵਾਲਾ ਗੁਰੂ ਘਰ ਹੈ ਜੋ ਬਾਬਾ ਨਿਧਾਨ ਸਿੰਘ ਹੋਰਾਂ ਦਾ ਇਸ ਸਰਾਂ ਦੇ ਉੱਪਰ ਬਣਿਆ ਹੋਇਆ। ਤੇ ਇੱਥੇ ਨਾਲ ਹੀ ਹਾਲ ਦੇ ਵਿੱਚ ਲੰਗਰ ਚੱਲਦਾ, ਜਿਹੜਾ ਕਹਿੰਦਾ ਦੇਸੀ ਘਿਓ ਦਾ ਲੰਗਰ 12 ਮਹੀਨੇ 30 ਦਿਨ ਅਟੁੱਟ ਵਰਤਦਾ। ਬਹੁਤ ਹੀ ਸਵਾਦ ਤੇ ਵਧੀਆ ਲੰਗਰ ਹੁੰਦਾ ਇਹ ਵਾਲਾ। ਤੇ ਇੱਧਰ ਨਾਲ ਹੀ ਆ ਦਰਬਾਰ ਸਾਹਿਬ। ਇਹ ਹਜ਼ੂਰ ਸਾਹਿਬ ਜਿਹੜੀ ਸੰਗਤ ਆਉਂਦੀ ਆ ਤੇ ਇਹ ਬਾਬਾ ਨਿਧਾਨ ਸਿੰਘ ਜੀ ਦੇ ਗੁਰੂ ਘਰ ਦੇ ਵਿੱਚ ਜਿਹੜੀ ਦੇਸੀ ਘਿਓ ਦਾ ਲੰਗਰ ਕਹਿੰਦੇ 12 ਮਹੀਨੇ 30 ਦਿਨ ਚੱਲਦਾ ਤੇ ਉਹਦੀ ਸੇਵਾ ਇੱਥੇ ਕਰੀ ਜਾਂਦੇ ਨੇ। ਤੇ ਉਹ ਆਪਣੇ ਵਾਲੀ ਗੁੜੀਆ ਐਸ਼, ਉਹ ਵੀ ਸਵੇਰ ਦੀ ਸਾਡੇ ਕੋਲ ਆ ਗਈ ਤੇ ਇੱਥੇ ਸੇਵਾ ਕਰਾ ਰਹੀ ਹੈ ਮਾਸੀ ਦੇ ਨਾਲ। ਨਾ ਹੀ ਕਹਿੰਦੇ ਇੱਥੇ ਦਾਨੀਆਂ ਦਾ ਘਾਟਾ ਤੇ ਨਾ ਹੀ ਇੱਥੇ ਖਾਣ ਵਾਲਿਆਂ ਦਾ ਘਾਟਾ ਤੇ ਨਾ ਹੀ ਇੱਥੇ ਸੇਵਾ ਕਰਨ ਵਾਲਿਆਂ ਦਾ ਘਾਟਾ। ਇਹ ਮੇਰੇ ਰੱਬ ਦਾ ਘਰ ਹੈ। ਇਹ 4-5 ਗੁਰੂ ਘਰ, ਇੱਕ ਅਸਤਬਲ, ਇੱਕ ਮਿਊਜ਼ੀਅਮ ਤੇ ਇੱਕ ਦੋ ਗੁਰੂ ਘਰ ਹੋਰ ਨੇ ਜਿਨ੍ਹਾਂ ਦੇ ਮੈਂ ਨਾਂ ਅੱਗੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹ ਗੁਰੂ ਘਰਾਂ ਦੇ ਵਿੱਚ ਆਪਾਂ ਹੁਣ ਦਰਸ਼ਨ ਕਰਾਉਣੇ ਆ ਤੁਹਾਡੇ ਅੱਜ। ਬਈ ਆਪਾਂ 6ਵੇਂ ਦਿਨ ਦਾ ਸਫ਼ਰ ਤੁਹਾਡੇ ਨਾਲ ਸਾਂਝਾ ਕਰੀ ਜਾਂਦੇ ਆ। ਪਾਤੜਾਂ ਤੋਂ ਚੱਲੇ ਸੀ ਹਜ਼ੂਰ ਸਾਹਿਬ ਦੀ ਯਾਤਰਾ ਤੇ, ਤੇ ਇਹ ਬਾਈ ਹੋਰੀ ਰਸਤੇ 'ਚ ਮਿਲੇ ਨੇ। ਇਹ ਵੀਰੇ ਹੋਣੀ ਨੇ ਮੇਰੇ ਲਾਗੇ ਫਤਿਹਾਬਾਦ ਤੋਂ, ਹਰਿਆਣਾ ਤੋਂ।
ਫਤਿਹਾਬਾਦ ਹਰਿਆਣਾ ਤੋਂ।
ਕੀ ਨਾਮ ਹੈ ਵੀਰ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੇਵਾ ਸਿੰਘ ਜੀ। ਅਸੀਂ ਸੱਚਖੰਡ ਹਜੂਰ ਸਾਹਿਬ ਜੀ ਦੇ ਦਰਸ਼ਨ ਕਰਨ ਆਏ ਹਾਂ। ਬਾਈ ਜੀ ਮਿਲ ਕੇ ਅਸੀਂ ਇਹਨਾਂ ਦੇ ਬਹੁਤ ਵੱਡੇ ਫੈਨ ਹੈ।
ਕਿਵੇਂ ਦਾ ਲੱਗਿਆ ਦੇਖ ਕੇ? ਓਹ ਨਹੀਂ ਨਹੀਂ, ਫੈਨ ਨਹੀਂ, ਇਹ ਵੀਰੋ ਨਹੀਂ ਫਤਿਹਾਬਾਦ ਤੋਂ ਤੇ ਇਹ ਵੀ ਹੈ ਨਾ।
ਇਹ ਵੀ ਹਾਂ, ਸਾਰੇ ਦੋਸਤ ਆ ਮੇਰੇ, ਫਰੈਂਡ ਸਰਕਲ ਚੋਂ ਆ ਸਾਰੇ।
ਠੀਕ ਆ। ਕਿਵੇਂ ਚੱਲ ਰਹੀ ਹੈ ਯਾਤਰਾ?
ਯਾਤਰਾ ਬਹੁਤ ਸੋਹਣੀ ਚੱਲ ਰਹੀ ਹੈ। ਵਾਹਿਗੁਰੂ ਦਾ ਓਟ ਆਸਰਾ ਲੈ ਕੇ ਬੱਲੇ ਬੱਲੇ ਹੈ।
ਚਲੋ,
ਐ ਮਾਲਕ ਆਪ ਅੰਗ ਸੰਗ ਸਹਾਈ ਨੇ, ਉਹਨਾਂ ਦਾ ਬੜਾ ਓਟ ਆਸਰਾ ਹੈ।
ਪਰਮਾਤਮਾ ਤੁਹਾਡੀ ਯਾਤਰਾ ਸਫਲ ਕਰੇ।
ਹਜੂਰ ਸਾਹਿਬ ਦੀ ਯਾਤਰਾ ਕਰਦੇ ਸੀ ਤੇ ਅੱਜ ਫੋਨ ਆਇਆ ਭਾਈ ਗੁਰਵਿੰਦਰ ਸਿੰਘ ਜੀ ਦਾ, ਤੇ ਉਹਨਾਂ ਨੇ ਕਿਹਾ ਕਿ ਆਪਣੇ ਇੱਥੇ ਸੰਤ ਅਤਰ ਸਿੰਘ ਜੀ ਮਸਤੂਆਣਾ ਵਾਲਿਆਂ ਨੇ ਤਪੱਸਿਆ ਕੀਤੀ ਹੈ, ਵੀ ਉਹ ਸਥਾਨ ਸੰਗਤਾਂ ਨੂੰ ਜ਼ਰੂਰ ਦਿਖਾਇਓ। ਤੇ ਭਾਈ ਸਾਹਿਬ, ਮੈਂ ਪਹਿਲਾਂ ਵੀ ਦਿਖਾਉਣਾ ਸੀ ਤੇ ਮੈਂ ਉੱਥੇ ਖੜਿਆ ਹੋਇਆ ਇਸ ਟਾਈਮ। ਇਹ ਅਸਥਾਨ ਹੈ ਜਿਹੜਾ ਗੋਦਾਵਰੀ ਨਦੀ ਦੇ ਕੰਢੇ ਤੇ ਆ, ਤੇ ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਸਾਡੇ ਸੰਗਰੂਰ ਦੇ ਨੇ, ਸੰਗਰੂਰ ਏਰੀਏ ਦੇ ਮਾਣ ਸ਼ਾਨ, ਉਹ ਛੋਟੇ ਸ਼ਬਦ ਨੇ ਇਹਨਾਂ ਵਾਸਤੇ। ਇੱਥੇ ਇਹਨਾਂ ਨੇ ਤਪ ਕੀਤਾ ਸੀ ਤੇ ਕਹਿੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਰਸ਼ਨ ਹੋਏ ਸੀ।
ਦਰਸ਼ਨ ਹੋਏ।
ਠੀਕ ਹੈ ਜੀ।
ਹਾਂਜੀ ਹਾਂ, ਆਹੋ ਇੱਧਰ ਨਗੀਨਾ ਘਾਟ।
ਹਾਂ, ਅੱਗੇ ਆਪਾਂ ਨਗੀਨਾ ਘਾਟ ਦੇ ਦਰਸ਼ਨ ਕਰਾਂਗੇ ਤੇ ਉਸ ਤੋਂ ਬਾਅਦ ਜਿਹੜੇ ਗੁਰੂ ਘਰ ਰਸਤੇ ਚ ਆਉਂਦੇ ਆ, ਤੇ ਇਹ ਗੋਦਾਵਰੀ ਨਦੀ ਦੇ ਉੱਪਰ ਦੀ ਪੁਲ ਬਣਿਆ ਜਿਹੜਾ ਇਹ ਦੋ ਸ਼ਹਿਰਾਂ ਨੂੰ ਆਪਸ ਦੇ ਵਿੱਚ ਜੋੜਦਾ, ਹਜੂਰ ਸਾਹਿਬ ਤੇ ਉਧਰ ਵੀ ਹਜੂਰ ਸਾਹਿਬ।
ਹਾਂਜੀ ਹਾਂ।
ਹਜੂਰ ਸਾਹਿਬ ਜੀ ਦਾ ਇੱਕ ਹੋਰ ਇਤਿਹਾਸ ਹੈ ਕਿ ਇੱਥੋਂ ਹਰ ਰੋਜ਼ ਗਾਗਰ ਭਰ ਕੇ ਹਜੂਰ ਸਾਹਿਬ ਸੱਚਖੰਡ ਵਿਖੇ ਜਾਂਦੀ ਹੈ, ਤੇ ਜਿੱਥੇ ਹਰ ਰੋਜ਼ ਕਛਹਿਰਾ ਸਾਹਿਬ ਗਿੱਲੇ ਹੁੰਦੇ ਨੇ ਤੇ ਕਹਿੰਦੇ ਨੇ ਮਹਾਰਾਜ ਆਪ ਡੇਲੀ ਇਸ਼ਨਾਨ ਕਰਦੇ ਨੇ, ਤੇ ਉਹ ਗਾਗਰ ਭਾਈ ਸਾਹਿਬ ਇੱਥੋਂ ਭਰ ਕੇ ਲਿਜਾਂਦੇ ਨੇ ਇਸ ਗਾਗਰ ਘਾਟ ਤੋਂ, ਤੇ ਇੱਥੋਂ ਭਰ ਕੇ ਸੱਚਖੰਡ ਹਜੂਰ ਸਾਹਿਬ ਤੱਕ ਲਗਭਗ ਕਿਲੋ 1.5 ਕਿਲੋਮੀਟਰ ਦਾ ਸਫ਼ਰ ਹੈ ਤੇ ਪੌੜੀਆਂ ਵਾਲੀ ਚੜ੍ਹਾਈ ਵੀ ਆ।
ਬਾਬਾ ਜੀ ਅੰਦਰ ਜਾਂਦੇ ਨੇ, ਉੱਪਰ ਗਾਗਰ ਲੈ।
ਹਾਂ, ਮੋਹਨ ਸਿੰਘ ਜੀ ਦੱਸ ਰਹੇ ਨੇ ਕਿ ਸੰਗਤ ਨੂੰ ਅੰਦਰ ਨਹੀਂ ਜਾਣ ਦਿੰਦੇ, ਸੰਗਤ ਬਾਹਰ ਰੁਕ ਜਾਂਦੀ ਹੈ। ਉਹ ਆਪਾਂ ਅੱਜ ਵਾਲੀ ਵੀਡੀਓ 'ਚ ਤੁਹਾਨੂੰ ਦਿਖਾਵਾਂ। 1:30 ਵਜੇ ਕਹਿੰਦੇ ਉੱਠਣਾ ਪੈਂਦਾ ਜੇ ਇਹ ਵਾਲਾ ਕੈਪਚਰ ਕਰਨਾ ਇਤਿਹਾਸ ਤਾਂ। ਠੀਕ ਹੈ ਜੀ।
ਹੁਣ ਆਪਾਂ ਪਰਲੇ ਗੁਰਦੁਆਰਾ ਸਾਹਿਬ ਜਾਈਏ।
ਹਾਂ, ਇਹ ਥੱਲੇ ਦੀ ਚੱਲੀਏ। ਚਲੋ ਜੀ। ਗੁਰਦੁਆਰਾ ਸਾਹਿਬ ਨਗੀਨਾ ਘਾਟ, ਗੋਦਾਵਰੀ ਨਦੀ ਦੇ ਕੰਢੇ ਤੇ ਗੁਰੂ ਘਰ ਹੈ ਇਹ ਨਗੀਨਾ ਘਾਟ। ਗੁਰੂ ਗੋਬਿੰਦ ਸਿੰਘ ਜੀ ਨੇ ਗੋਦਾਵਰੀ ਨਦੀ ਦੇ ਵਿੱਚ ਸਿੱਟਤਾ ਸੀ ਕਿ ਆਪਣਾ ਨਗੀਨਾ ਪਛਾਣ ਕੇ ਲੈ ਜਾ, ਉਹ ਇਹ ਵਾਲੀ ਜਗ੍ਹਾ। ਨਗੀਨਾ ਘਾਟ ਦਾ ਮੋਟਾ ਮੋਟਾ ਮੈਂ ਤੁਹਾਨੂੰ ਇਤਿਹਾਸ ਦੱਸ ਦਿੰਦਾ ਕਿ ਕੋਈ ਵਣਜਾਰਾ ਸੀ ਜਿਹੜਾ ਗੁਰੂ ਪਾਤਸ਼ਾਹ ਦੇ ਕੋਲ ਆਇਆ, ਉਹਦੇ ਕੋਲ ਇੱਕ ਨਗੀਨਾ ਸੀ ਤੇ ਉਹਨਾਂ ਮਹਾਰਾਜ ਨੂੰ ਸ਼ਰਧਾ ਦੇ ਨਾਲ ਉਹ ਨਗੀਨਾ ਭੇਟ ਕੀਤਾ ਤੇ ਮਹਾਰਾਜ ਨੇ ਉਹ ਨਗੀਨਾ ਨਦੀ ਦੇ ਵਿੱਚ, ਜਿਹੜੀ ਪਿੱਛੇ ਗੋਦਾਵਰੀ ਨਦੀ ਚੱਲਦੀ ਆ, ਉਹਦੇ ਵਿੱਚ ਸਿੱਟ ਦਿੱਤਾ। ਤੇ ਜਦੋਂ ਉਹ ਸਿੱਖ ਨੇ ਦੇਖਿਆ ਕਿ ਮਹਾਰਾਜ ਨੇ ਮੇਰੇ ਨਗੀਨੇ ਦੀ ਕਦਰ ਨਹੀਂ ਪਾਈ ਤੇ ਉਹ ਥੋੜ੍ਹਾ ਨਰਵਸ ਹੋਇਆ ਜਾਂ ਪਰੇਸ਼ਾਨ ਹੋਇਆ, ਤਾਂ ਬਾਬਾ ਜੀ ਨੇ ਮਨ ਹੀ ਮਨ ਵਿੱਚ ਸੋਚਿਆ ਕਿ ਇਹ ਬੰਦਾ ਪਰੇਸ਼ਾਨ ਹੈ, ਤਾਂ ਉਹਨੇ ਕਿਹਾ ਕਿ ਜਾ ਸਿੱਖਾ, ਤੂੰ ਆਪਣਾ ਨਗੀਨਾ ਨਦੀ ਵਿੱਚੋਂ ਚੱਕ ਲਿਆ। ਜਦੋਂ ਨਦੀ ਵਿੱਚ ਚੱਕਣ ਗਿਆ ਤੇ ਉੱਥੇ ਲੱਖ ਕਰੋੜਾਂ ਹੀਰੇ ਜਵਾਹਰਾਤ ਮੋਤੀ ਮਹਿੰਗੇ ਤੋਂ ਮਹਿੰਗੇ ਪਏ ਸੀ। ਇਹ ਦੇਖ ਕੇ ਉਸ ਬੰਦੇ ਦਾ ਹੰਕਾਰ ਟੁੱਟ ਗਿਆ ਤੇ ਉਹ ਸਤਿਗੁਰਾਂ ਦੇ ਚਰਨੀ ਆ ਡਿੱਗਾ। ਫਿਰ ਸਤਿਗੁਰੂ ਮਹਾਰਾਜ ਨੇ ਤੀਰ ਚਲਾ ਕੇ ਇੱਥੋਂ ਸਤਯੁਗੀ ਤਪਸਥਾਨ ਤਖਤ ਸੱਚਖੰਡ ਹਜੂਰ ਸਾਹਿਬ ਪ੍ਰਗਟ ਕੀਤਾ। ਇਹ ਇਤਿਹਾਸ ਹੈ ਜਿੱਥੋਂ ਨਗੀਨਾ ਘਾਟ ਗੁਰੂ ਘਰ ਦਾ, ਤੇ ਆਪਾਂ ਉਹਨਾਂ ਦੇ ਦਰਸ਼ਨ ਕਰੀ ਜਾਂਦੇ ਹਾਂ ਤੇ ਆਓ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਇਹ ਹੈ ਨਗੀਨਾ ਘਾਟ। ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹਿਗੁਰੂ। ਇਹ ਚਿੱਤਰਕਾਰੀ ਦੇ ਥਰੂ ਤੁਹਾਨੂੰ ਸਮਝਾਉਣ ਦੀ ਜਾਂ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਜੋ ਮੈਂ ਬੋਲ ਕੇ ਤੁਹਾਨੂੰ ਦੱਸ ਰਿਹਾ। ਨਗੀਨਾ ਘਾਟ ਤੋਂ ਤੀਰ ਚਲਾ ਕੇ ਹਜੂਰ ਸਾਹਿਬ ਸੱਚਖੰਡ ਤਪ ਸਥਾਨ ਪੈਦਾ ਕੀਤਾ ਸੀ। ਜਿਵੇਂ ਮੈਂ ਤੁਹਾਨੂੰ ਪਿੱਛੇ ਦੱਸਿਆ ਆ ਕੇ ਸੰਤ ਬਾਬਾ ਅਤਰ ਸਿੰਘ ਜੀ ਤਪੱਸਿਆ ਕਰ ਰਹੇ ਸੀ ਤੇ ਗੋਦਾਵਰੀ ਨਦੀ ਚੜ੍ਹਨ ਲੱਗ ਗਈ। ਜਦੋਂ ਮਹਾਂਪੁਰਸ਼ਾਂ ਦੇ ਸਿਰ ਤੱਕ ਨਦੀ ਦਾ ਪਾਣੀ ਆ ਗਿਆ ਤਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਸੀ। ਗੁਰਦੁਆਰਾ ਬੰਦਾ ਘਾਟ, ਬੰਦਾ ਘਾਟ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਉਹ ਵਾਲਾ ਸਮਾਂ ਇੱਥੇ ਗੁਜ਼ਰਿਆ ਜਦੋਂ ਉਹਨਾਂ ਨੇ ਤਪੱਸਿਆ ਕੀਤੀ ਸੀ। ਕਿਸੇ ਟਾਈਮ ਕਹਿੰਦੇ ਕਸ਼ਮੀਰ ਦੇ ਇੱਕ ਛੋਟੇ ਜਿਹੇ ਨਗਰ ਰਜੌਰੀ ਦੇ ਵਿੱਚ ਭਾਰਦਵਾਜ ਰਾਜਪੂਤ ਰਾਮਦੇਵ ਦੇ ਘਰ ਲక్ష్ਮਣ ਦਾਸ ਨੇ ਜਨਮ ਲਿਆ, ਜਿਹਨੂੰ ਅੱਜ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਆ। ਸ਼ਿਕਾਰ ਖੇਡਣ ਦਾ ਸ਼ੌਕੀਨ ਸੀ ਤੇ ਇਹਦੇ ਹੱਥੋਂ ਇੱਕ ਗਰਭਵਤੀ ਹਿਰਨੀ ਦਾ ਸ਼ਿਕਾਰ ਹੋ ਗਿਆ ਤੇ ਜਦੋਂ ਗਰਭਵਤੀ ਹਿਰਨੀ ਦੇ ਪੇਟ ਦੇ ਵਿੱਚੋਂ ਬੱਚਾ ਤੜਫ ਤੜਫ ਕੇ ਮਰਨ ਲੱਗਿਆ ਤੇ ਮਾਧੋ ਦਾਸ ਵੈਰਾਗੀ ਹੋ ਗਿਆ। ਉਸਨੇ ਵੈਰਾਗੀ ਹੋ ਕੇ ਆਪਣਾ ਜੀਵਨ ਸੰਨਿਆਸ ਦਿੱਤਾ ਤੇ ਇਸ ਜਗ੍ਹਾ ਤੇ ਨੰਦੇੜ ਦੇ ਵਿੱਚ ਗੋਦਾਵਰੀ ਨਦੀ ਦੇ ਕੰਢੇ ਕੁਟੀਆ ਬਣਾ ਕੇ ਤਪੱਸਿਆ ਕਰਨ ਲੱਗੇ। ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਤੇ ਗੁਰੂ ਜੀ ਦੇ ਚਰਨੀ ਜਾ ਡਿੱਗਾ ਤੇ ਆਪਣੀਆਂ ਗਲਤੀਆਂ ਦੀਆਂ ਮਾਫੀਆਂ ਮੰਗੀਆਂ ਤੇ ਗੁਰੂ ਸਾਹਿਬ ਨੇ ਇਹਨਾਂ ਨੂੰ ਅੰਮ੍ਰਿਤਪਾਨ ਕਰਾ ਕੇ ਮਾਧੋ ਦਾਸ ਤੋਂ ਬੰਦਾ ਸਿੰਘ ਬਹਾਦਰ ਬਣਾਇਆ। ਬੰਦਾ ਸਿੰਘ ਬਹਾਦਰ ਬਣ ਕੇ ਤੇ ਇਹਨਾਂ ਨੂੰ ਥਾਪੜਾ ਦੇ ਕੇ ਆਪਣੇ ਭੱਠੇ ਚੋਂ 5 ਤੀਰ ਦਿੱਤੇ ਤੇ ਨਾਲ ਹੀ 20 ਸਿੰਘਾਂ ਦੀ ਟੁਕੜੀ ਦੇ ਕੇ ਇਹਨਾਂ ਨੂੰ ਪੰਜਾਬ ਵੱਲ ਭੇਜਿਆ, ਜਿੱਥੇ ਕਰਨਾਲ ਸਮਾਣਾ ਜਿਹੜੇ ਸਾਹਿਬਜ਼ਾਦਿਆਂ ਦਾ ਬਦਲਾ ਲੈਣ ਲਈ ਸਮਾਣੇ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਉਹ ਇਹ ਵਾਲਾ ਇਤਿਹਾਸ ਹੈ, ਇੱਥੋਂ ਬੰਦਾ ਸਿੰਘ ਬਹਾਦਰ ਗਏ ਸੀ। ਖਾਲਸਾ ਰਾਜ ਦੀ ਨੀਂਹ ਹੈ ਜਿਹੜੀ, ਜਿਹਦੀਆਂ ਅੱਜ ਆਪਾਂ ਗੱਲਾਂ ਕਰਦੇ ਹਾਂ ਪੰਜਾਬ ਦੇ ਵਿੱਚ, ਉਹ ਕਿਸੇ ਟਾਈਮ ਬੰਦਾ ਸਿੰਘ ਬਹਾਦਰ ਨੇ ਰੱਖੀ ਸੀ। ਬੰਦਾ ਘਾਟ ਦੇ ਵਿੱਚ ਅਜਾਇਬ ਘਰ ਬਣਿਆ ਹੋਇਆ, ਜਿੱਥੇ ਪੁਰਾਤਨ ਸਮੇਂ ਦੀਆਂ ਇਹ ਤਸਵੀਰਾਂ ਜਿਹੜੀਆਂ ਹੱਥ ਨਾਲ ਪੇਂਟ ਕਰਕੇ ਕਿਸੇ ਨੇ ਦ੍ਰਿਸ਼ ਦਰਸਾਏ ਸੀ ਕਿ ਇੱਦਾਂ ਦਾ ਮਾਹੌਲ ਬਣਿਆ ਹੋਣਾ ਜਦੋਂ ਇਹ ਜੰਗਾਂ ਹੋਈਆਂ ਸੀ। ਨਾਦਰ ਸ਼ਾਹ, ਅਬਦਾਲੀ ਦੀਆਂ ਉਹ ਜੰਗਾਂ ਦੀਆਂ ਫੋਟੋਆਂ ਇੱਥੇ ਲੱਗੀਆਂ ਹੋਈਆਂ ਤੇ ਕਿੱਦਾਂ ਸਿੰਘਾਂ ਨੇ ਇੱਟ ਨਾਲ ਇੱਟ ਖੜਕਾ ਕੇ ਖਾਲਸਾ ਰਾਜ ਕਾਇਮ ਕੀਤਾ ਸੀ। ਇਹ ਵੀਡੀਓ ਖਾਸ ਕਰਕੇ ਉਹਨਾਂ ਤੱਕ ਸ਼ੇਅਰ ਕਰਿਓ ਜਿਹੜੇ ਅੱਜ ਖਾਲਸਾ ਰਾਜ ਦੀਆਂ ਘਰੇ ਬੈਠੇ ਗੱਲਾਂ ਕਰਦੇ ਨੇ। ਗਰਾਊਂਡ ਤੇ ਆ ਕੇ ਇਹ ਕੁਛ ਹੋਇਆ ਸੀ, ਖਾਲਸਾ ਰਾਜ ਬਣਾਉਣ ਲਈ ਇੰਨਾ ਖੂਨ ਡੁੱਲਿਆ ਸੀ ਤੇ ਅੱਜ ਆਪਾਂ ਛੋਟੇ ਲਾਲਚਾਂ ਪਿੱਛੇ ਸਰਕਾਰਾਂ ਦੇ ਪਿੱਛੇ ਲੱਗ ਕੇ ਸਰਕਾਰਾਂ ਦੇ ਤਲਵੇ ਚੱਟਦੇ ਫਿਰਦੇ ਹਾਂ ਤੇ ਆਪਣੇ ਖਾਲਸਾ ਰਾਜ ਦਾ ਮਿਸ਼ਨ ਭੁੱਲ ਗਏ। ਉਹਨਾਂ ਨੂੰ ਇਹ ਵਾਲੀਆਂ ਤਸਵੀਰਾਂ ਉਸ ਟਾਈਮ ਦੀਆਂ ਦਿਖਾਇਓ ਕਿ ਕੀ ਹੋਇਆ ਸੀ ਖਾਲਸਾ ਰਾਜ ਕਾਇਮ ਕਰਨ ਲਈ। ਅੱਜ ਦਾ ਜਿਹੜਾ ਸਫ਼ਰ ਹੈ, ਆਪਾਂ ਲੋਕਲ ਗੁਰੂ ਘਰਾਂ ਦੇ ਦਰਸ਼ਨ ਕਰੀ ਜਾਂਦੇ ਹਾਂ ਮਹਾਰਾਸ਼ਟਰ ਦੇ, ਤੇ ਕੱਲ੍ਹ ਵਾਲਾ ਸਫ਼ਰ ਆਪਾਂ ਕਰਾਂਗੇ ਮਹਾਰਾਸ਼ਟਰ ਦਾ ਬਾਰਡਰ ਵੀ ਕ੍ਰਾਸ ਕਰ ਜਾਂਗੇ। ਆਪਾਂ ਜਿੱਦਾਂ ਪੰਜਾਬ ਤੋਂ ਹਰਿਆਣਾ ਐਂਟਰ ਕੀਤੇ ਸੀ, ਹਰਿਆਣਾ ਤੋਂ ਯੂਪੀ, ਰਾਜਸਥਾਨ, ਐਮਪੀ, ਮਹਾਰਾਸ਼ਟਰ ਹੁੰਦੇ ਹੋਏ ਹੁਣ ਆਪਾਂ ਕਰਨਾਟਕਾ, ਕਰਨਾਟਕਾ ਦਾ ਕੱਲ੍ਹ ਤੁਹਾਨੂੰ ਗੁਰੂ ਘਰ ਜਿਹੜਾ ਨਾਨਕ ਝੀਰਾ ਉੱਥੋਂ ਦੇ ਦਰਸ਼ਨ ਕਰਾਂਗੇ। ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਸਾਡੀ ਚੱਲ ਰਹੀ ਯਾਤਰਾ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਘਰ ਬੈਠੇ ਲੋਕੀ ਵੀ ਇਹ ਯਾਤਰਾ ਦਾ, ਇਹ ਵੀ ਇੱਕ ਤਰ੍ਹਾਂ ਦੀ ਸੇਵਾ ਹੀ ਹੈ ਬਈ, ਜਿਹੜਾ ਤੁਸੀਂ ਸ਼ੇਅਰ ਕਰਦੇ ਹੋ ਤਾਂ ਕੋਈ ਹੋਰ ਦੇਖਦਾ, ਗੁਰੂ ਘਰਾਂ ਦੇ ਦਰਸ਼ਨ ਕਰਦਾ ਤੇ ਉਹਨਾਂ ਦਾ ਉਤਸ਼ਾਹ ਬਣਦਾ ਤਾਂ ਉਹ ਵੀ ਇੱਥੇ ਆ ਕੇ ਇਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ। ਤੇ ਜਿਹੜੇ ਜਿਹੜੇ ਮਹਾਂਪੁਰਸ਼ਾਂ ਨੇ ਇੱਥੇ ਤਪ ਕੀਤਾ ਤਾਂ ਉਹਨਾਂ ਨੂੰ ਗੁਰੂ ਸਾਹਿਬ ਦਰਸ਼ਨ ਜ਼ਰੂਰ ਦਿੰਦੇ ਨੇ। ਜਿਵੇਂ ਅੱਜ ਵੀ ਕਛਹਿਰਾ ਸਾਹਿਬ ਉੱਥੇ ਗਿੱਲਾ ਹੁੰਦਾ, ਇਹ ਸੁਣਨ ਆਪਾਂ ਦੇਖਦੇ ਹੀ ਹਾਂ, ਕੱਲ੍ਹ ਨੂੰ ਉਹਦੇ ਦਰਸ਼ਨ ਵੀ ਕਰਾਵਾਂਗੇ। ਇਹ ਧਰਤੀ ਪਵਿੱਤਰ ਧਰਤੀ ਹੈ, ਇਹਨੇ ਕਰਮ ਵਾਲੀ ਧਰਤੀ ਹੈ, ਤਾਂ ਹਰੇਕ ਦੇ ਇਹਦੇ ਦਰਸ਼ਨ ਕਰਨੇ ਬਣਦੇ ਆ। ਜਿਨ੍ਹਾਂ ਕੋਲ ਹੈ ਸਮਰੱਥਾ ਇੱਥੇ ਪਹੁੰਚ ਕੇ ਦਰਸ਼ਨ ਕਰੋ, ਤੇ ਵੀਡੀਓ ਰਾਹੀਂ ਵੀ ਆਪਾਂ ਕਰਵਾ ਰਹੇ ਹਾਂ। ਜਿੰਨਾ ਟਾਈਮ ਨਹੀਂ ਪਹੁੰਚ ਸਕਦੇ ਓਨਾ ਟਾਈਮ ਵੀਡੀਓ ਰਾਹੀਂ ਦਰਸ਼ਨ ਕਰੋ। ਇਸ ਲਈ ਕਹਿੰਦੇ ਆ ਕਿ ਵਾਰ-ਵਾਰ ਕਿ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਕੋਲ ਪਹੁੰਚ ਸਕੇ ਤੇ ਲੋਕ ਇਹਨਾਂ ਸਥਾਨਾਂ ਦੇ ਦਰਸ਼ਨ ਕਰ ਸਕਣ। ਇਹ ਤੁਹਾਡੇ ਤਾਂ ਇੱਥੇ ਹੁੰਦੇ ਨੇ ਯਾਰ, ਤਾਂ ਵੀ ਇਹੀ ਰੇਟ, ਸਾਡੇ ਪੰਜਾਬ 'ਚ ਵੀ ਇਹੀ ਰੇਟ ਹੈ।
ਸਾਡੇ ਪੰਜਾਬ ਘੱਟ ਹੀ ਸਗੋਂ 50।
ਹੋਰ ਤੁਸੀਂ ਇੱਥੇ ਤਾਂ ਘੱਟ ਰੱਖਿਆ ਕਰੋ, ਜੇ ਤੁਸੀਂ ਸਾਡੇ ਉੱਥੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾਣ ਜਾਂਦੇ ਹੋ, ਫ੍ਰੀ ਵਾਂਗੂ ਖਵਾ ਦਿੰਦੇ ਆ।
ਹੋਰ ਉਹ ਵੀ ਪਿੱਛੇ ਹਟ ਜਾ।
ਇਹਦੇ ਅੰਦਰ ਨਾਰੀਅਲ ਬਣਿਆ ਹੋਇਆ ਨਾ,
पानी है, गिरी है, दोनों चीजें।
ਹਾਂ। ਐਡਾ ਭਾਰਾ ਤਾਂ ਚੱਕਿਆ ਵੀ ਨਹੀਂ ਜਾਣਾ ਮੇਰੇ ਤੋਂ।
पानी हो।
ਦਵਿਆ ਤਾਂ ਉਹ ਖੋਪਾ ਤੂੰ ਸਾਰਾ ਖਾਇਆ।
ਆਹ ਦੇਖ ਵਿੱਚ ਨਾ ਉਹ ਹੈ, ਆਹ ਦੇਖੀ ਇਹ ਅੰਦਰ ਹੀ ਡਿੱਗ ਗਿਆ, ਖੋਪਾ ਹੈ ਵਿੱਚ। ਬਾਈ ਨੇ ਬੜਾ ਵਧੀਆ ਦਿੱਤਾ ਨਾਰੀਅਲ ਪਾਣੀ ਪੀ ਲਿਆ ਤੇ ਹੁਣ ਇਹਦਾ ਨਾਰੀਅਲ ਕੱਢੇਗਾ ਵਿੱਚੋਂ। ਜਿਹੜਾ ਆਪਣੇ ਕੋਲ ਸੁੱਕੇ ਨਾਰੀਅਲ ਪਹੁੰਚਦੇ ਨੇ ਉਹ ਇਹਦੇ ਵਿੱਚੋਂ ਨਿਕਲਦੇ ਨੇ।
ਇੱਕ ਮਿੰਟ, ਮੈਂ ਲਿਫਾਫਾ ਕੱਢਦੀ ਹਾਂ।
ਕੱਚੀ ਹੈ ਨਾ ਗਿਰੀ ਅਜੇ ਇਹ।
बहुत ठंडी रहती बाबा ये, सेहत के लिए बहुत अच्छी।
ਸਿਹਤ ਕੇ ਲਈ ਅੱਛੀ ਹੈ।
हाँ जी, ठंडी गिर रही थी।
ਠੰਡੀ ਗਿਰੀ ਹੈ, ਕਹਿੰਦਾ ਸਿਹਤ ਲਈ ਬੜੀ ਵਧੀਆ।
पानी और गिरी दोनों चीजें मिलना ये
ਨਗੀਨਾ ਘਾਟ ਦੇ ਸਾਹਮਣੇ ਬਾਈ ਇਹ ਕੱਚੀ ਗਿਰੀ ਦੀ ਰੇਹੜੀ ਲਾਈ ਬੈਠਾ।
मिलती नहीं, नसीब वाले को मिलती गिरी।
ਇਹ ਕਹਿੰਦਾ ਸਿਹਤ ਲਈ ਬੜੀ ਚੰਗੀ ਹੁੰਦੀ ਹੈ, ਕੱਚੀ ਹੈ ਹਜੇ।
अच्छी गिरी बहुत
ਇਧਰੋਂ ਵੀ ਕੱਚੀ ਹੈ, ਇਧਰੋਂ ਵੀ। ਦੇਖੋ ਜਿਹੜੇ ਆਪਾਂ ਖਾਂਦੇ ਆ ਉਹ ਇੱਕ ਪਾਸੇ ਪੱਕਾ ਹੁੰਦੀ ਹੈ, ਇੱਕ ਪਾਸੇ ਕੱਚੀ, ਪਰ ਇਹ ਦੋਵਾਂ ਪਾਸੇ ਹਜੇ ਕੱਚੀ ਹੈ। ਹਜ਼ੂਰ ਸਾਹਿਬ ਦੀ ਧਰਤੀ ਦੇ ਉੱਤੇ ਜਿਹੜੇ ਅੱਜ ਇੰਨੇ ਗੁਰੂ ਘਰ ਨੇ ਤੇ ਇੰਨੀਆਂ ਰੌਣਕਾਂ ਲੱਗੀਆਂ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆਈ ਆ, ਇਹਦੇ ਪਿੱਛੇ ਕਿਸੇ ਬੰਦੇ ਦਾ ਹੱਥ ਵੀ ਤਾਂ ਹੈ। ਉਹ ਇੱਕ ਤੁਕ ਜਿਹੜਾ ਥੰਬਨੇਲ ਤੁਸੀਂ ਟਾਈਟਲ ਦੇਖ ਕੇ ਆਏ ਹੋ ਕਿ ਹੱਥ ਤੇਰਾ ਤੇ ਖੀਸਾ ਮੇਰਾ, ਉਹਦਾ ਮਤਲਬ ਕੀ ਹੈ, ਆਓ ਜਾਣੀਏ। ਕਹਿੰਦੇ ਬਾਬਾ ਨਿਧਾਨ ਸਿੰਘ ਜੀ ਜਿਹੜੇ ਹੁਸ਼ਿਆਰਪੁਰ ਦੇ ਲਾਗੇ ਇੱਕ ਪਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ ਤੇ 18 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਘਰ ਛੱਡਤਾ ਸੀ। ਝਾਂਸੀ ਯੂਪੀ ਮਿਲਟਰੀ ਦੇ ਵਿੱਚ ਉਹਨਾਂ ਦੀ ਡਿਊਟੀ ਸੀ। ਮਿਲਟਰੀ ਦੇ ਵਿੱਚ ਵੀ ਉਹਨਾਂ ਨੇ ਜ਼ਿਆਦਾ ਸਮਾਂ ਕੰਮ ਨਹੀਂ ਕੀਤਾ, ਸਾਲ ਕੁ ਤੋਂ ਬਾਅਦ ਹੀ ਉਹਨਾਂ ਨੇ ਮਿਲਟਰੀ ਵੀ ਛੱਡਤੀ ਤੇ ਉਹ ਨੰਦੇੜ ਦੀ ਧਰਤੀ ਤੇ, ਇਸ ਧਰਤੀ ਤੇ ਆ ਕੇ ਛੋਟਾ ਜਿਹਾ ਗੁਰੂ ਘਰ ਹੁੰਦਾ ਸੀ ਉਸ ਟਾਈਮ ਤੇ, ਤੇ ਪਾਣੀ ਦੀ ਸੇਵਾ ਕਰਨ ਲੱਗੇ। ਕਈ ਸਾਲ ਉਹ ਇੱਥੇ ਪਾਣੀ ਦੀ ਸੇਵਾ ਕਰਦੇ ਰਹੇ।
ਉਸ ਤੋਂ ਬਾਅਦ ਇੱਥੋਂ ਦੀ ਸੰਗਤ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਇੱਥੋਂ ਵਾਪਸ ਪੰਜਾਬ ਜਾਂਦੇ ਸੀ ਤਾਂ ਸਟੇਸ਼ਨ ਦੇ ਉੱਤੇ ਬੈਠੇ ਸੀ ਪੰਜਾਬ ਜਾਣ ਲਈ, ਕਿਉਂਕਿ ਉਦੋਂ ਗੱਡੀਆਂ ਟਾਵੀਆਂ ਟੱਲੀਆਂ ਆਉਂਦੀਆਂ ਸੀ। ਪੁਰਾਣੇ ਸਮੇਂ ਦੀ ਗੱਲ ਹੈ ਇਹ। 1882 ਦੇ ਵਿੱਚ ਤਾਂ ਨਿਧਾਨ ਸਿੰਘ ਜੀ ਦਾ ਜਨਮ ਹੀ ਹੋਇਆ ਸੀ। ਲਗਭਗ ਜੇ 30-35 ਸਾਲ ਦੀ ਉਮਰ ਸੀ ਕਹਿੰਦੇ ਜਦੋਂ ਇੱਥੇ ਆ ਗਿਆ ਸੀ, ਤਾਂ 1912-13 ਦੇ ਆਸ-ਪਾਸ ਦਾ ਸਮਾਂ ਹੋਣਾ। ਸਟੇਸ਼ਨ ਇੱਕੋ ਹੀ ਸੀ ਤੇ ਟਾਮੀ ਟੱਲੀ ਕੋਈ ਗੱਡੀ ਆਉਂਦੀ ਸੀ, ਉੱਥੇ ਬੈਠੇ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਪ੍ਰਗਟ ਹੋਏ ਤੇ ਉਹਨਾਂ ਨੇ ਨਿਧਾਨ ਸਿੰਘ ਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, ਨਿਧਾਨ ਸਿਆਂ ਕਿੱਧਰ ਚੱਲਿਆ? ਨਿਧਾਨ ਸਿੰਘ ਜੀ ਬੋਲਣ ਲੱਗੇ ਕਿ ਗੁਰੂ ਜੀ ਜਾਣਾ ਤਾਂ ਪੈਣਾ, ਕਿਉਂਕਿ ਮੇਰੇ ਕੋਲ ਇੱਥੇ ਨਾ ਤਾਂ ਕੋਈ ਪੈਸਾ ਤੇ ਨਾ ਹੀ ਮੈਂ ਇੱਥੇ ਜ਼ਿਆਦਾ ਟਾਈਮ ਸਰਵਾਈਵ ਕਰ ਸਕਦਾ, ਕਿਉਂਕਿ ਲੋਕਲ ਸੰਗਤ ਵੀ ਸਾਥ ਨਹੀਂ ਦੇ ਰਹੀ ਤੇ ਮੈਂ ਵਾਪਸ ਪੰਜਾਬ ਨੂੰ ਚੱਲਿਆ। ਤਾਂ ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਕਿ ਤੇਰੇ ਤੋਂ ਤਾਂ ਅਸੀਂ ਬੜੀਆਂ ਵੱਡੀਆਂ ਸੇਵਾਵਾਂ ਲੈਣੀਆਂ, ਤੂੰ ਹਜੇ ਏਡੀ ਛੇਤੀ ਪੰਜਾਬ ਕੀ ਕਰਨ ਚੱਲਿਆ? ਕਹਿੰਦਾ ਜੇ ਧਨ ਦੌਲਤ ਦੀ ਗੱਲ ਹੈ ਤਾਂ ਲੰਗਰ 20 ਰੁਪਏ ਦਾ ਬਾਬੇ ਨਾਨਕ ਨੇ ਚਲਾਇਆ ਸੀ, ਤਾਂ ਉਹਨਾਂ ਨੇ ਸ਼ੁਰੂ ਕੀਤਾ, ਉਹ ਪਰੰਪਰਾ ਕਦੀ ਖਤਮ ਨਹੀਂ ਹੋ ਸਕਦੀ। ਚੱਲ ਸੇਵਾ ਕਰ, ਹੱਥ ਤੇਰਾ ਤੇ ਖੀਸਾ ਮੇਰਾ। ਕਹਿੰਦਾ ਤੈਨੂੰ ਪਤਾ ਨਹੀਂ ਲੱਗਣਾ ਕਿ ਸੰਗਤ ਕਿਹੜੇ ਪਾਸਿਓਂ ਆ ਰਹੀ ਹੈ ਤੇ ਪੈਸਾ ਕਿਹੜੇ ਪਾਸਿਓਂ ਆ ਰਿਹਾ, ਤੂੰ ਬਸ ਚੁੱਪ ਕਰਕੇ ਇਹਨਾਂ ਹੱਥਾਂ ਨਾਲ ਸੇਵਾ ਕਰੀ ਜਾ। ਉਹ ਦਿਨ ਸੀ ਨਿਧਾਨ ਸਿੰਘ ਜੀ ਵਾਪਸ ਆ ਕੇ ਇੱਥੇ ਸੇਵਾ ਕਰਨ ਲੱਗੇ। ਮਹਾਰਾਜਾ ਰਣਜੀਤ ਸਿੰਘ ਨੇ ਉਸਾਰੀ ਕਰਵਾਈ ਇੱਥੋਂ ਦੇ ਗੁਰੂ ਘਰਾਂ ਦੀ ਤੇ ਨਿਧਾਨ ਸਿੰਘ ਜੀ ਦੀ ਚੱਲਦੀ ਸੇਵਾ ਨਾਲ ਸਿੱਖ ਸੰਗਤ ਜੁੜਨ ਲੱਗੀ ਤੇ ਹੌਲੀ ਹੌਲੀ ਅੱਜ ਇੱਥੇ ਕਾਫੀ ਸਥਾਨ ਬਣੇ ਨੇ ਜਿਹੜੇ ਉਹ ਵੀ ਬਾਬਾ ਨਿਧਾਨ ਸਿੰਘ ਜੀ ਦੀ ਨਿਗਰਾਨੀ ਵਿੱਚ ਹੀ ਬਣੇ ਨੇ, ਜਿੰਨੇ ਵੀ ਆਪਾਂ ਬਾਹਰ ਸਥਾਨਾਂ ਦੇ ਦਰਸ਼ਨ ਕਰਕੇ ਆਏ ਹਾਂ। ਤੇ ਇੱਥੇ ਜਿਹੜੀਆਂ ਵੱਡੀਆਂ ਵੱਡੀਆਂ ਸਰਾਵਾਂ ਨੇ ਉਹ ਵੀ ਬਾਬਾ ਨਿਧਾਨ ਸਿੰਘ ਜੀ ਦੀ ਮਿਹਨਤ ਆ। ਉਸ ਟਾਈਮ 'ਤੇ ਉਹਨਾਂ ਨੇ ਜਿਹੜੀ ਸ਼ੁਰੂ ਕੀਤੀ ਸੀ ਤੇ ਸੱਚੇ ਪਾਤਸ਼ਾਹ ਦਾ ਕਹਿੰਦਾ ਕਿਰਪਾ ਵਾਲਾ ਹੱਥ ਸੀ ਉਹਨਾਂ ਦੇ ਸਿਰ ਦੇ ਉੱਤੇ। ਅੱਜ ਦੇਸੀ ਘਿਓਆਂ ਦੇ ਲੰਗਰ ਚੱਲਦੇ ਨੇ ਲੱਖਾਂ ਕਰੋੜਾਂ, ਕਹਿੰਦੇ ਖਾਣ ਵਾਲਿਆਂ ਦੀ ਵੀ ਕਮੀ ਨਹੀਂ ਤੇ ਵਰਤਾਣ ਵਾਲਿਆਂ ਦੀ ਕਮੀ ਨਹੀਂ, ਬਣਾਉਣ ਵਾਲਿਆਂ ਦੀ ਵੀ ਕਮੀ ਨਹੀਂ ਤੇ ਦਾਨੀ ਸੱਜਣਾਂ ਦੀ ਵੀ ਕਮੀ ਨਹੀਂ। ਇਹ ਉਹ ਹਜ਼ੂਰ ਸਾਹਿਬ ਦੀ ਧਰਤੀ ਹੈ ਜਿਹੜੀ ਨਿਧਾਨ ਸਿੰਘ ਦੇ ਹੱਥੋਂ ਸ਼ੁਰੂ ਹੋਈ ਸੀ। ਦੂਜੀ ਗੱਲ ਇਹ ਹੈ ਕਿ ਜਿਹੜਾ ਇਸ ਜਗ੍ਹਾ ਤੇ ਕਹਿੰਦੇ ਸੱਚੇ ਮਨੋਂ ਤਪੱਸਿਆ ਕਰਦਾ, ਉਹਨਾਂ ਨੂੰ ਗੁਰੂ ਸਾਹਿਬ ਆਪ ਜ਼ਰੂਰ ਮਿਲਦੇ ਨੇ। ਜਿੱਦਾਂ ਅੱਜ ਕਛਹਿਰਾ ਸਾਹਿਬ ਗਿੱਲਾ ਹੁੰਦਾ, ਉਹ ਪ੍ਰਤੱਖ ਸਬੂਤ ਹੈ ਇਹਨਾਂ ਗੱਲਾਂ ਦਾ ਕਿ ਗੁਰੂ ਸਾਹਿਬ ਇਸ ਧਰਤੀ ਦੇ ਉੱਤੇ ਹਾਜ਼ਰ ਨਾਜ਼ਰ ਨੇ। ਫਿਰ ਤਾਂ ਹਰੇਕ ਦਾ ਆਉਣਾ ਬਣਦਾ ਬਈ। ਅਸੀਂ ਵੀ ਬੜਾ ਸਮਾਂ ਉਡੀਕਦੇ ਰਹੇ, 37 ਸਾਲ ਦੀ ਉਮਰ 'ਚ ਅੱਜ ਆ ਕੇ ਇੱਥੇ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਅੱਜ ਪਤਾ ਲੱਗਦਾ ਕਿ ਸਾਨੂੰ ਪਹਿਲਾਂ ਆਉਣਾ ਚਾਹੀਦਾ ਸੀ, ਅਸੀਂ ਬੜਾ ਲੇਟ ਹੋ ਗਏ। 29 ਮਾਰਚ 2025, ਸਮਾਂ ਹੋ ਗਿਆ 5:15 ਵਜੇ ਦਾ ਤੇ ਸਾਡਾ ਚੈਲੰਜ ਦਾ ਛੇਵਾਂ ਦਿਨ। ਯਾਤਰਾ ਕਰੀ ਜਾਂਦੇ ਹਜ਼ੂਰ ਸਾਹਿਬ ਦੀ ਤੇ ਸਾਹਮਣੇ ਦਿਸ ਰਿਹਾ ਸੱਚਖੰਡ ਤੇ ਸੜਕਾਂ ਦੇ ਉੱਤੇ ਪੰਜਾਬ ਦੇ ਗੱਭਰੂ, ਬੀਬੀਆਂ, ਭੈਣਾਂ, ਮਾਤਾਵਾਂ ਤੇ ਭਾਈ ਸਾਹਿਬ ਦਾ ਇਕੱਠ। ਇੱਧਰ ਇਹ ਸਾਡੀ ਗੁੜੀਆ ਮੂੰਹ ਬਣਾਈ ਬੈਠੀ ਹੈ।
ਜਵਾਕੜੀ ਨੂੰ ਕੁਝ ਲੈਣਾ ਦਵਾ ਦੋ, ਦੀ ਮੰਨਦੀ ਨਹੀਂ ਹੈਗੀ।
ਕੀ ਲੈਣਾ ਦੱਸ?
ਛੱਲਾ।
ਕੀ?
ਛੱਲਾ।
ਛੱਲਾ ਲੈਣਾ? ਓ ਜਾ ਯਾਰ, ਇੰਨੇ ਇੰਨੇ ਛੱਲੇ ਲੈਣੇ ਉਹਨਾਂ ਚ ਤੈਨੂੰ ਲੈ ਲਈ।
ਹੋਰ ਕੋਈ ਚਾਹੀਦਾ।
ਹੋਰ ਕੋਈ ਚਾਹੀਦਾ? ਚੱਲ ਲੈ ਦਿੰਦੇ ਹਾਂ। ਛੱਲੇ ਪਿੱਛੇ ਗਰਾਰੀ ਫਸਾਈ ਖੜੀ ਸੀ ਤੇ ਦੁਕਾਨ ਤੇ ਲੈਂਦਾ, ਹੁਣ ਇਹਨੂੰ ਛੱਲਾ ਪਸੰਦ ਨਹੀਂ ਆਉਣਾ ਕਿਉਂਕਿ ਇਹਦੇ ਧਿਆਨ ਦੇ ਵਿੱਚ ਕਿਹੜਾ ਲੈਣਾ ਦੱਸ ਹੁਣ?
ਕਨਫਿਊਜ਼ਡ ਹੋ ਗਏ? ਕੋਈ ਨਹੀਂ ਲੈਣਾ, ਆ ਜਾ ਫਿਰ ਅੱਗੋਂ ਹੋਰ ਦੇਖ ਲੈਂਦੇ ਆ।
ਇੱਕ ਚੀਜ਼।
ਕਿਹੜੀ ਇੱਕ ਚੀਜ਼ ਲੈਣੀ ਹੈ?
ਓਹੋ, ਪਿਕਾਚੂ ਵਾਲਾ।
ਕਿਹੜਾ?
ਪਿਕਾਚੂ ਵਾਲਾ।
ਕਿਹੜਾ ਪਿਕਾਚੂ?
ਔਰ ਯਾਰ ਛੋਟਾ ਹੈ।
ਅੱਛਾ, ਉਹ ਜਿਹੜੇ ਤੂੰ ਕਾਰਟੂਨ ਦੇਖਦੀ ਉਹਨਾਂ ਵਾਲਾ। ਕੀ ਕਰੇਗਾ, ਕਿੱਥੇ ਪਾਏਗਾ ਉਹਨੂੰ?
ਬੈਗ 'ਚ।
ਅੱਛਾ, ਸਕੂਲ ਬੈਗ 'ਚ, ਨਵੀਂ ਕਲਾਸ 'ਚ। ਚੱਲ ਫਿਰ।
ਨਵੀਂ ਕਲਾਸ ਤੋਂ ਨਵੀਂ ਚ।
ਚੱਲ ਫਿਰ ਸਾਰਿਆਂ ਨੂੰ ਕਹਿ ਦੇ ਹੁਣ ਚੈਨਲ ਸਬਸਕ੍ਰਾਈਬ ਕਰ ਦਿਓ।
ਲਾਈਕ ਕਰਿਓ, ਸ਼ੇਅਰ ਕਰ ਦਿਓ।
ਤੇ ਚੈਨਲ ਨੂੰ
ਸਬਸਕ੍ਰਾਈਬ ਕਰ ਦਿਓ।
ਇਹ ਸਾਡੀ ਕੁੜੀ ਦੀਆਂ ਡਿਮਾਂਡਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ। ਇੱਕ ਡਿਮਾਂਡ ਪੂਰੀ ਕੀਤੀ, ਦੂਜੇ ਦੀ ਆਈਸਕ੍ਰੀਮ ਵਾਲੀ ਕਰਤੀ, ਹੁਣ ਤੀਜੀ।
ਤੀਜੀ ਪੱਖਾ।
ਪੱਖਾ ਇੱਥੇ ਇੰਨੀ ਤਾਂ ਠੰਡ ਏ, ਏਸੀ ਤੇ ਕੰਬਲ ਲੈ ਕੇ ਸੌਂਦੀ ਹੈ।
ਗਰਮੀ ਹੈ।
ਹੈਂ?
ਗਰਮੀ ਹੈ।
ਅਜੇ ਕਿੱਥੇ ਗਰਮੀ ਹੈ?
ਗਰਮੀ ਹੈ।
ਜੇ ਕੰਬਲ ਲਿਆ ਨਾ ਜਾ ਕੇ ਕਮਰੇ 'ਚ ਫਿਰ ਦੇਖ ਲਈ।
ਨਹੀਂ ਲੈਂਦੀ। ਔਰ ਵੀਡੀਓ ਵੀ ਬਣਾ ਲਿਓ।
ਹੁਣ ਕੀ ਚਾਹੀਦਾ?
ਪੱਖਾ।
ਚੱਲ ਲੱਭਦੇ ਹਾਂ ਆਪਾਂ। ਉਹ ਚਾਚਾ ਦਲੇਰ ਸਿੰਘ ਆ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਇੱਕ ਸ਼ਿਕਵਾ ਹੈ ਨਿੱਕਾ ਜਿਹਾ, ਇੱਕ ਲਾਂਭਾ ਤੁਹਾਡੇ ਸਿਰ ਨਿੱਕਾ ਜਿਹਾ।
ਫਰਮਾਓ।
ਤੁਸੀਂ ਇਕੱਲੇ ਅਸਤਬਲ ਦੇਖ ਆਏ, ਸਾਨੂੰ ਨਹੀਂ ਲੈ ਕੇ ਗਏ ਘੋੜਿਆਂ ਵਾਲਾ।
ਤੁਸੀਂ ਟੱਕਰੇ ਨਹੀਂ, ਅਸੀਂ ਇਕੱਲੇ ਆ। ਮੇਰੇ ਨਾਲ ਦੋ ਬੰਦੇ ਰਲ ਗਏ, ਟੁਰ ਗਏ, ਟੁਰਦੇ ਗਏ ਆ, ਕੋਈ ਖਾਸ ਦੂਰ ਨਹੀਂ।
ਅੱਛਾ,
ਹੁਣ ਜਾਣ ਦਾ ਹੋਰ ਵਧੀਆ, ਠੰਡ ਦਾ ਟਾਈਮ
ਘੋੜੇ ਤੇ ਸੈਰ ਕਰਾ ਦਿੰਦੇ ਨੇ ਰਾਈਡ ਕਿ ਨਹੀਂ ਛੋਟੀ ਮੋਟੀ?
ਨਹੀਂ ਕਰਾਉਂਦੇ।
ਨਹੀਂ ਕਰਾਉਂਦੇ। ਆਪਾਂ ਚੱਲਦੇ ਹਾਂ ਫਿਰ ਹੁਣ।
ਆਜੋ ਜਦੋਂ ਸਾਰੀ ਸੰਗਤ ਕਰੋ ਇਕੱਠੀ,
ਮੈਂ ਇੱਥੇ ਹਾਂ ਚੱਲਦੇ ਹਾਂ।
ਚੱਲਦੇ ਆ ਫਿਰ। ਬੜੀ ਚੀਜ਼ ਵੇਖਣ ਵਾਲੀ, ਬੜੀ ਮਹਾਰਾਜ ਦੀ ਕਿਰਪਾ ਹੈ।
ਠੀਕ ਹੈ ਜੀ। ਹੋਰ ਕੀ ਕੁਛ ਦੇਖ ਆਏ ਹੋ?
ਬਹੁਤ ਕੁਝ ਵੇਖਿਆ, ਉਹਦੇ ਘਰ ਕੋਈ ਘਾਟਾ ਹੀ ਕੋਈ ਨਹੀਂ, ਕਿੰਨਾ ਕੁਝ ਹਾਂ ਵੇਖਿਆ।
ਠੀਕ ਹੈ ਜੀ। ਇਹ ਸਾਰੀ ਸੰਗਤ ਸਾਡੇ ਨਾਲ ਦੀ ਹੈ। ਕਿਵੇਂ ਚੱਲਦੀ ਯਾਤਰਾ? ਪੂਰਾ ਆਨੰਦ ਮੰਗਲ ਜਾਏ ਸਾਰੇ ਲੋਕਲ ਫਿਰ ਤੁਹਾਨੂੰ? ਅੱਛਾ, ਤੇ ਆ ਜਿਹੜੇ ਲਾਗੇ ਵਾਲੇ ਸੀ ਅਸਤਬਲ ਚ ਲੇਜ਼ਰ ਤੇ, ਲੇਜ਼ਰ ਸ਼ੋਅ ਤੇ
ਕੱਲ ਬੰਦ ਸੀ, ਅੱਜ
ਅੱਜ ਚੱਲਾਂਗੇ 7:30 ਵਜੇ। 7:30 ਵਜੇ ਸ਼ੁਰੂ ਹੁੰਦਾ, ਅੱਜ ਚੱਲਾਂਗੇ।
ਬੜਾ ਆਨੰਦ ਹੈ,
ਹਾਂ।
ਬੜਾ ਆਨੰਦ ਆਇਆ ਜੀ, ਗੁਰੂ ਦਾ ਦਰਸ਼ਨ ਕੀਤਾ, ਬਹੁਤ ਚੰਗਾ ਲੱਗਿਆ।
ਇਸ ਵੇਲੇ ਆਪਾਂ ਰੱਬ ਦੇ ਘਰ ਖੜੇ ਆ, ਦਸਮ ਪਿਤਾ ਦਾ ਦਰਬਾਰ, ਚਰਨ ਛੋਹ ਧਰਤੀ ਨੰਦੇੜ ਹਜੂਰ ਸਾਹਿਬ। ਤੇ ਵੀਰ ਦੋ ਮਿਲੇ ਨੇ ਜਿਹੜੇ ਸਾਡੇ ਏਰੀਏ ਦੇ ਨੇ ਪਟਿਆਲਾ ਤੋਂ। ਇੱਕ ਵੀਰ ਹੈ ਨਾਭੇ ਇੱਕ ਤੋਂ ਭਾਦਸੋਂ ਦੇ ਲਾਗਿਓਂ ਤੇ ਇੱਕ ਵੀਰ ਹੈ ਬਠਿੰਡੇ ਲਾਗਿਓਂ। ਕੀ ਨਾਮ ਹੈ ਵੀਰ?
ਮੋਰਿੰਡੇ ਤੋਂ ਜੀ ਜਤਿੰਦਰ ਸਿੰਘ ਜੀ।
ਮੇਰਾ ਸੋਨੀ ਭੁੱਲਰ ਹੈ ਜੀ, ਸੌਲੀ ਤੋਂ ਵੀਰੇ।
ਕਿਵੇਂ ਚੱਲ ਰਹੀ ਯਾਤਰਾ?
ਵਧੀਆ ਯਾਤਰਾ ਬਹੁਤ ਵਧੀਆ ਚੱਲ ਰਹੀ।
ਟ੍ਰੇਨ ਤੇ ਆਏ ਸੀ?
ਹਾਂ, ਟ੍ਰੇਨ 'ਚ ਆਏ ਤੀ।
25 ਤਰੀਕ ਨੂੰ, 25 ਤਰੀਕ ਨੂੰ ਪਹੁੰਚੇ ਸੀ ਜੀ।
ਰਸ਼ ਕਿੱਦਾਂ ਟ੍ਰੇਨ 'ਚ?
ਰਾਸ਼ ਏਸੀ ਵਾਲੀਆਂ ਸੀਗੀਆਂ ਸਾਡੀਆਂ, ਵਧੀਆ, ਚਲੋ ਸਫ਼ਰ ਵਧੀਆ ਰਿਹਾ ਜੀ।
ਰਾਤ ਠੀਕ ਤੀ, ਸੀਟਾਂ ਬੁੱਕ ਕਰਾਈ ਤੀ, ਰਾਤ ਵਧੀਆ ਤੀ।
ਪਰਮਾਤਮਾ ਤੁਹਾਡੀ ਯਾਤਰਾ ਸਫਲ ਕਰੇ।
ਬਹੁਤ ਵਧੀਆ ਯਾਤਰਾ ਰਹੀ।
ਸਮਾਂ ਹੋ ਚੁੱਕਿਆ ਸ਼ਾਮ ਦੇ 7 ਵਜੇ ਦਾ ਤੇ ਆਪਾਂ ਦੇਖਣ ਜਾ ਰਹੇ ਹਾਂ ਘੋੜਿਆਂ ਦਾ ਅਸਤਬਲ। ਨਾਲ ਬੱਚਿਆਂ ਨੂੰ ਲਿਆ, ਇਹਨਾਂ ਨੂੰ ਦਿਖਾ ਕੇ ਲਿਆਉਂਦੇ ਹਾਂ ਘੋੜਿਆਂ ਦਾ ਅਸਤਬਲ। ਤੇ ਉੱਥੇ ਕਾਫੀ ਕਹਿੰਦੇ ਨਸਲਾਂ ਦੇ ਘੋੜੇ ਨੇ ਤੇ ਉਹਨਾਂ ਤੋਂ ਪੁੱਛਾਂਗੇ ਵੀ ਇਹ ਕਿਹੜੀ ਨਸਲ ਆ ਜਾਂ ਕਿਹੜੀ ਬਰੀਡ ਆ, ਜੇ ਹੋ ਸਕਿਆ ਇੰਪੋਸੀਬਲ ਤਾਂ ਆਪਾਂ ਦੇਖਦੇ ਹਾਂ ਚੱਲ ਕੇ। ਆਓ, ਇਹ ਹੈ ਨੰਦੇੜ ਦੀ ਧਰਤੀ ਤੇ ਇਹ ਸੜਕਾਂ ਤੇ ਸੜਕਾਂ ਦੇ ਝਾਕੇ ਵਾਕੇ। ਮਹਾਰਾਸ਼ਟਰ ਨੰਦੇੜ, ਇਦਾਂ ਦੇ ਇਮਾਰਤਾਂ ਦੇ ਜਿਹੜੇ ਦਿੱਖ ਰੇਖ ਹੈ ਉਹ ਇਦਾਂ ਦੀ ਆ। ਘੋੜਿਆਂ ਦਾ ਅਸਤਬਲ। ਮੂੰਹ ਨਹੀਂ ਵਿਖਾਉਂਦਾ। ਪਿਓਰ ਨੁਕਰਾ, ਜਿਹਦੇ ਕਹਿੰਦੇ ਕੰਨਾਂ ਦੇ ਅੱਗੇ ਸੇਬ ਬਣਦਾ।
ਇਹ ਇਹਨਾਂ ਮਹਾਨ ਨਸਲਾਂ ਦੇ ਅੱਗੇ ਬੱਚੇ ਆ। ਮੈਨੂੰ ਘੋੜਿਆਂ ਬਾਰੇ ਜ਼ਿਆਦਾ ਨੌਲੇਜ ਨਹੀਂ, ਪਰ ਜੇ ਕੋਈ ਆਪਾਂ ਨੂੰ ਸਿੰਘ ਮਿਲਿਆ ਤਾਂ ਆਪਾਂ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਜਿਹੜਾ ਇਹਨਾਂ ਨਸਲਾਂ ਬਾਰੇ ਜਾਣਕਾਰੀ ਦੇ ਸਕੇ। ਹਰ ਨਸਲ ਦਾ ਕਹਿੰਦੇ ਘੋੜਾ ਇੱਥੇ ਆ। ਹੁਣ ਇਹ ਗੱਲ ਕੀਤੀ ਸੀ, ਕੈਮਰੇ ਤੇ ਤਾਂ ਨਹੀਂ ਬੋਲ ਰਹੇ। ਕਹਿੰਦੇ ਜਿੰਨੀਆਂ ਵੀ ਵੱਡੀਆਂ ਮਾਰਵਾੜੀ ਜਾਂ ਵੱਡੀਆਂ ਨਸਲਾਂ, ਸਾਰਿਆਂ ਦੇ ਨਸਲ ਦੇ ਇੱਥੇ ਘੋੜੇ ਹੈਗੇ ਆ। ਇਹ ਐ ਟੰਗ ਮਾਰੇਗਾ ਚੱਕ ਕੇ। ਇੱਥੇ ਮੋਟੀ ਮੋਟੀ ਜਾਣਕਾਰੀ ਇਹ ਲਿਖੀ ਆ ਕਿ ਜਿਹੜੇ ਵੀ ਇਹ ਘੋੜੇ ਨੇ, ਜਿੰਨੀਆਂ ਨਸਲਾਂ ਦੇ ਵੀ ਨੇ, ਇਹ ਸੰਗਤ ਵੱਲੋਂ ਚੜ੍ਹਾਏ ਜਾਂਦੇ ਨੇ ਮਨੋਕਾਮਨਾ ਪੂਰੀ ਹੋਣ ਤੇ। ਤੇ ਇਹ ਵੀਰ ਹੋਰਾਂ ਨੇ ਦੱਸਿਆ ਕਿ ਜਿਹੜਾ ਉਹ ਘੋੜਾ ਆਪਾਂ ਬਾਹਰ ਦਰਬਾਰ ਸਾਹਿਬ ਦੇ ਖੜਾ ਦੇਖਦੇ ਸੀ, ਉਹ ਇਸ ਜਿਹੜਾ ਨੀਲਾ ਘੋੜੇ ਤੇ ਮਹਾਰਾਜ ਸਵਾਰੀ ਕਰਦੇ ਸੀ, ਉਹਨਾਂ ਦੀ ਮਤਲਬ ਪਿੱਛੇ ਪਰੰਪਰਾ ਦੇ ਵਿੱਚੋਂ ਜਾਂ ਉਹਨਾਂ ਦੀ ਪਿਛਲੀ ਪੀੜ੍ਹੀ ਦੇ ਵਿੱਚੋਂ ਨਹੀਂ ਹੈਗਾ, ਜਿੱਦਾਂ ਉੱਥੇ ਲੋਕ ਕਹਿ ਰਹੇ ਸੀਗੇ ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਆ ਇਹ, ਕਿਉਂਕਿ ਦਸ਼ਮੇਸ਼ ਪਿਤਾ ਕਹਿੰਦੇ ਘੋੜਾ ਤੇ ਬਾਜ ਦੇ ਸਮੇਤ ਹੀ ਧਰਤੀ ਦੇ ਵਿੱਚ ਅਲੋਪ ਹੋਏ ਸੀ ਤੇ ਉਹਨਾਂ ਦੀ ਨਸਲ ਅੱਗੇ, ਉਹ ਜਿਹੜਾ ਉਹਨਾਂ ਦਾ ਘੋੜਾ ਨੀਲਾ ਸੀ ਉਹਦੀ ਨਸਲ ਦੇ ਵਿੱਚੋਂ ਇੱਥੇ ਕੋਈ ਘੋੜਾ ਨਹੀਂ। ਇਹ ਸਾਰੇ ਘੋੜੇ ਨੇ ਜਿਹੜੇ ਇਹ ਸੰਗਤ ਵੱਲੋਂ ਭੇਟ ਕੀਤੇ ਗਏ ਨੇ ਮਨੋਕਾਮਨਾ ਪੂਰੀ ਹੋਣ ਤੇ। ਗੁਰਦੁਆਰਾ ਬੌਲੀ ਸਾਹਿਬ ਦਮਦਮਾ ਸਾਹਿਬ ਵਾਲੇ, ਇਹਨਾਂ ਦਾ ਕਹਿੰਦੇ ਇੱਥੇ ਇਤਿਹਾਸਕ ਪੁਰਾਤਨ ਖੂਹ ਹੈ ਕੋਈ, ਆਪਾਂ ਉਹਦੇ ਦਰਸ਼ਨ ਕਰਨ ਚੱਲਦੇ ਹਾਂ। ਬੌਲੀ ਸਾਹਿਬ ਇਹ ਪੁਰਾਤਨ ਖੂਹ, ਇਤਿਹਾਸਿਕ ਖੂਹ ਜਿਹਦੇ ਬਾਰੇ ਉੱਥੇ ਗੁਰੂ ਘਰ ਦੇ ਅੱਗੇ ਲਿਖਿਆ ਹੋਇਆ ਸੀ। ਤੇ ਇਸ ਖੂਹ ਦੀ ਇਸ ਟਾਈਮ ਹਾਲਾਤ ਤੇ ਝਾਕੇ ਬਾਕੇ ਇੱਦਾਂ ਦੇ ਆ। ਦੂਰ ਤੱਕ ਨਿਗਾਹ ਜਾਈਏ ਤਾਂ ਥੱਲੇ ਪਾਣੀ ਹੈਗਾ ਹਜੇ। ਕਰੋ ਦਰਸ਼ਨ ਸੰਗਤ ਜੀ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਸਾਡੀ ਯਾਤਰਾ ਨਾਲ ਜੁੜੇ ਰਹਿਣ ਲਈ। ਪਾਤੜਾਂ ਤੋਂ ਹਜ਼ੂਰ ਸਾਹਿਬ ਯਾਤਰਾ ਦੇ ਨਾਂ ਤੇ ਇੱਕ ਪਲੇਲਿਸਟ ਬਣੀ ਆ, ਜਿਹਦੇ ਵਿੱਚ ਸਾਡੀਆਂ ਪੂਰੀਆਂ ਜਿੰਨੇ ਦਿਨਾਂ ਦਾ ਅਸੀਂ ਯਾਤਰਾ ਕਰਾਂਗੇ ਸਾਰੀਆਂ ਵੀਡੀਓ ਹੋਣਗੀਆਂ। ਮਿਲਦੇ ਹਾਂ ਅੱਗੇ, ਮਿਊਜ਼ੀਅਮ ਦੇਖਦੇ ਹਾਂ ਹੁਣ ਲਾਸਟ ਤੇ। ਥੱਕ ਵੀ ਗਿਆ, ਸ਼ਾਮਾਂ ਬਹੁਤ 7 ਵੱਜ ਗਏ। ਮਿਊਜ਼ੀਅਮ ਰਹਿ ਗਿਆ ਇੱਕ, ਜੇ ਉੱਥੇ ਐਂਟਰੀ ਹੋ ਸਕੀ ਤਾਂ ਤੁਹਾਨੂੰ ਮਿਊਜ਼ੀਅਮ ਦਿਖਾਉਂਦੇ ਹਾਂ, ਕਿਉਂਕਿ ਸਮਾਂ ਹੋ ਗਿਆ 8 ਵਜੇ ਦਾ। Street food market, street food market ਰੌਣਕਾਂ ਲੱਗੀਆਂ ਹੋਈਆਂ।
ਚੇਲੀ ਬੋਲੇ।
ਦਰਬਾਰ ਸਾਹਿਬ ਦੇ ਸਾਹਮਣੇ ਸਟਰੀਟ ਫੂਡ ਮਾਰਕੀਟ। ਅੱਗੇ ਦੇਖੋ ਜਹਾਜ਼ਾਂ ਦੇ ਪਾਇਲਟ ਸਰਿੰਦਰ ਮਲੋਟ ਵਾਲਾ ਤੇ ਆਮਣਾ ਵੀ ਇੱਥੇ ਹੀ ਫਿਰਦਾ। ਇਹ ਤਾਂ ਸਾਡੇ ਉਹ ਤੇਰਾ ਭਲਾ ਜੇ ਭੁੱਲਰ ਸਾਹਿਬ, ਸੁਖਬੀਰ ਬਾਦਲ, ਇੱਥੇ ਤਾਂ ਸਾਰੀ ਅਕਾਲੀ ਦਲ ਪਾਰਟੀ ਵੀ ਇੱਥੇ ਹੀ ਫਿਰਦੀ ਆ। ਮਹਾਰਾਜ ਸਾਰਾ ਕੁਝ ਘੁੰਮ ਫਿਰ ਕੇ ਵਿਹਲਾ ਹੋ ਗਿਆ, ਹੁਣ ਤੁਹਾਡੇ ਨਾਲ ਫਿਰ ਨਾਨਕ ਝੀਰੇ ਚੱਲਾਂਗੇ। ਠੀਕ ਹੈ, ਅਸੀਂ ਪਹੁੰਚ ਗਏ ਹਾਂ ਮਿਊਜ਼ੀਅਮ ਦੇ ਵਿੱਚ। ਇੱਥੇ ਅੰਦਰ ਪੁਰਾਤਨ ਤਸਵੀਰਾਂ ਨੇ ਤੇ ਮਤਲਬ ਉੱਦਾਂ ਵੀਡੀਓ 3D effect ਦੇ ਨਾਲ ਜਿਹੜੀਆਂ ਮਤਲਬ ਦਿਖਾਉਂਦੇ ਨੇ ਗੁਰੂ ਦਾ ਇਤਿਹਾਸ। ਮੇਰਾ ਮਕਸਦ ਸੀ ਕਿ ਤੁਹਾਨੂੰ ਇਹ ਅੰਦਰ ਦੇ 3D effect ਜਾਂ ਜੋ ਵੀ ਵੀਡੀਓ ਚੱਲਣਗੀਆਂ ਜਾਂ ਜੋ ਵੀ ਅੰਦਰ ਇਤਿਹਾਸ ਹੈ ਉਹ ਦਿਖਾਵਾਂ, ਪਰ ਮੈਨੂੰ ਇਹਨਾਂ ਨੇ, ਮੈਂ ਬਾਈਆਂ ਤੋਂ ਪੁੱਛਿਆ ਕਿ ਇੱਥੇ ਤੁਸੀਂ ਲਿਖਿਆ ਫੋਟੋ ਨਾਟ ਅਲਾਊਡ, ਵੀ ਸ਼ੂਟ ਕਰ ਸਕਦੇ ਹੋ? ਉਹ ਕਹਿੰਦੇ ਵੀਰੇ ਸ਼ੂਟ ਨਹੀਂ ਕਰ ਸਕਦੇ ਅੰਦਰ। ਤਾਂ ਫਿਰ ਮੈਂ ਕੋਈ ਗੱਲ ਨਹੀਂ ਜੀ, ਜੇ ਨਹੀਂ ਕਰ ਸਕਦੇ ਤਾਂ ਆਪਾਂ ਮਰਿਆਦਾ ਤੋਂ ਬਾਹਰ ਵੀ ਨਹੀਂ ਜਾਣਾ, ਹੋ ਸਕਦਾ ਇਹਨਾਂ ਦੀਆਂ ਕੋਈ ਮਜਬੂਰੀਆਂ ਹੋਣ, ਇਸ ਲਈ ਆਪਾਂ ਵਾਪਸ ਚੱਲੇ ਹਾਂ। ਤੇ ਸ਼ੂਟ ਨਹੀਂ ਕਰਨ ਦਿੱਤਾ ਤੇ ਮੇਰਾ ਵੀ ਨਹੀਂ ਮਨ, ਜੇ ਤੁਸੀਂ ਨਹੀਂ ਦੇਖ ਸਕਦੇ ਤਾਂ ਮੈਂ ਵੀ ਨਹੀਂ ਦੇਖਾਂਗਾ। ਚਲੋ ਚੱਲਦੇ ਹਾਂ ਜੀ।